ਧੱਕੇ ਨਾਲ ਰੋਕ ਕੇ ਤੇ ਇਹਦੇ ਚਪੇੜਾਂ ਚੂੜਾ ਮਾਰਨੀ ਸ਼ੁਰੂ ਕਰ ਦਿੱਤੇ, ਧਮਕੀਆਂ ਦੇਣੀ ਸ਼ੁਰੂ ਕਰਤੀਆਂ ਕਿ ਜਿੱਥੋਂ ਛੱਲਾ ਤੇ ਮਿਲਦਾ ਤੇ ਲੱਲਾ, ਤੇਰੇ ਤਾਏ ਭਤੀਜੇ ਵਗੈਰਾ ਕੋਈ ਵੀ ਜਿਹੜੇ ਹੈਗੇ ਨੇ, ਉਸ ਉਹਨਾਂ ਦੇ ਦਮ ਹੈਗਾ ਤੇ ਆ ਕੇ ਸਾਡੇ ਕੋਲ ਛੱਲਾ ਲੈ ਲੈਣ।
ਤੇ ਉਹ ਕਹਿੰਦਾ ਤੁਹਾਨੂੰ ਤਾਏ ਚਾਚੇ ਜਿੰਨੇ ਵੀ ਤੁਸੀਂ ਲੈਣੇ ਲੈ ਆਓ, ਤੁਹਾਨੂੰ ਵੇਖ ਲਾਂ, ਇਕੱਲੇ ਇਕੱਲੇ ਨੂੰ ਵੇਖਾਂਗੇ ਤੁਹਾਨੂੰ। ਇਹ ਪਿੱਛੋਂ ਨਾਲ ਲੈ ਕੇ ਵੀ ਆਏ ਆ ਤੇ ਇਹਨਾਂ ਨੇ ਕੋਠੇ ਦੇ ਵੀ ਭਰਾਈਆਂ ਆਪਣੇ ਆਪਣੇ। ਇਹਨਾਂ ਨੇ ਪਹਿਲੇ ਸਮਾਨ ਇਕੱਠਾ ਕੀਤਾ ਦਾ ਸੀ, ਕਿਉਂਕਿ ਪ- ਇੰਨੀਆਂ ਇੱਟਾਂ ਕੌਣ ਇਕੱਠੀਆਂ ਕਰਕੇ ਰੱਖਦਾ ਘਰ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ amritsar ਦੇ ਵਿੱਚ ਡੇਢ ਸੌ ਰੁਪਏ ਦੇ ਛੱਲੇ ਪਿੱਛੇ ਹੋਏ ਰੱਜ ਕੇ ਗੁੰਡਾਗਰਦੀ, ਨੌਜਵਾਨਾਂ ਵੱਲੋਂ ਘਰ ਦੇ ਵਿੱਚ ਆ ਕੇ ਚਲਾਏ ਗਏ ਇੱਟਾਂ ਰੋੜੇ। ਜੀਆਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਚਲਾਏ ਗਏ ਨੇ ਇੱਕ ਧਿਰ ਵੱਲੋਂ ਤੇ ਘਰ ਦੇ ਉੱਪਰ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੀਸੀਟੀਵੀ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਨੌਜਵਾਨਾਂ ਦਾ ਪੂਰਾ ਦਾ ਪੂਰਾ ਗੁੱਟ ਆਇਆ ਹੈ ਤੇ ਪੂਰੇ ਗੁੱਟ ਵੱਲੋਂ ਲਗਾਤਾਰ ਇੱਟੇ ਰੋੜੇ ਦੀਆਂ ਬਰਸਾਤਾਂ ਕੀਤੀਆਂ ਜਾ ਰਹੀਆਂ ਨੇ ਮਕਾਨ ਦੇ ਉੱਤੇ ਤੇ ਉੱਥੇ ਹੀ ਬਾਹਰ ਇੱਟਾਂ ਰੋੜੇ ਚਲਾਏ ਗਏ ਨੇ। ਦੱਸ ਦਈਏ ਕਿ ਇੱਕ ਛੱਲੇ ਨੂੰ ਲੈ ਕੇ ਪਹਿਲਾਂ ਤਾਂ ਝਗੜਾ ਹੋਇਆ ਸੀ, ਉਸ ਬਾਅਦ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਇਹ ਨੌਜਵਾਨਾਂ ਵੱਲੋਂ ਰੱਜ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ। ਜਿਸ ਵਕਤ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਹਮਲਾ ਕੀਤਾ ਗਿਆ, ਉਸ ਵਕਤ ਪਰਿਵਾਰ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਔਰਤਾਂ ਵੀ ਮੌਜੂਦ ਸੀ, ਬੱਚੇ ਵੀ ਮੌਜੂਦ ਸੀ, ਪਰ ਨੌਜਵਾਨਾਂ ਵੱਲੋਂ ਭੋਰਾ ਤਰਸ ਨਹੀਂ ਖਾਧਾ ਗਿਆ ਤਾਂ ਉਹਨਾਂ ਨੇ ਘਰ ਦੇ ਉੱਪਰ ਲਗਾਤਾਰ ਇੱਟਾਂ ਰੋੜੇ ਬਰਸਾਏ ਨੇ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕੀ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਗਿਆ ਹੈ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਇੱਕ ਛੱਲੇ ਪਿੱਛੇ ਨੌਜਵਾਨਾਂ ਦਾ ਇੰਨਾ ਗੁੱਸਾ ਵੱਧ ਗਿਆ ਹੈ ਕਿ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਘਰ ਦੇ ਵਿੱਚ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮੇਰਾ ਅਜੇ ਕੁਮਾਰ ਮਹਿਤਾ ਜੀ।
ਏਰੀਆ ਤੇ ਕੀ ਗੱਲ?
ਇਹ ਈਸਟ ਮੋੜ ਚਮਰੰਗ ਰੋਡ ਹੈ ਜੀ।
ਹਾਂਜੀ, ਕੀ ਅੱਜ ਕੀ ਗੱਲ ਹੋਈ?
ਗੱਲ ਇਦਾਂ ਜੀ, ਇਹਨਾਂ ਛੋਟਾ ਆਪਣਾ ਭਤੀਜਾ ਸੀਗਾ, ਇਹ ਪਰਸੋਂ ਸਾਡੇ ਘਰੋਂ ਆਪਣੇ ਘਰ ਵੱਲ ਜਾ ਰਿਹਾ ਸੀਗਾ ਤੇ ਕੁਝ ਮੁੰਡੇ ਸੀਗੇ, ਇੱਕ ਰੋਹਿਤ ਸੀਗਾ ਮੁੰਡਾ, ਉਹਨੇ ਇਹਦੀ ਗੱਡੀ ਰੋਕੀ, ਗੱਡੀ ਰੋਕੀ ਤੇ ਇਹਦਾ ਰਾਹੁਲ ਤੇ ਕੁਝ ਹੋਰ ਵੀ ਵਿਅਕਤੀ ਸੀ, ਇਹਦੀ ਗੱਡੀ ਰੋਕ ਕੇ ਤੇ ਇਹਦਾ ਛੱਲਾ ਲਾ ਲਿਆ, ਛੱਲਾ ਲਾ ਲਿਆ ਤੇ ਇਹ ਰੋਂਦਾ ਰੋਂਦਾ ਘਰ ਆਇਆ ਤੇ ਇਹਨੂੰ ਇਹਦੇ ਪ- ਫਿਰ ਇਹ ਆ ਕੇ ਤੇ ਇਹਨੇ ਇਹਦੇ ਭਰਾ ਨੂੰ ਫੋਨ ਕੀਤਾ ਕਿ ਇੱਦਾਂ ਨਾ ਤੇਰਾ ਮੇਰੇ ਤੇਰੇ ਭਰਾ ਨੇ ਮੇਰੇ ਗੱਡੀ ਦਾ ਛੱਲਾ ਲਾ ਲਿਆ ਤੇ ਮੈਨੂੰ ਛੱਲਾ ਦੇ ਦੇ ਵਾਪਸੀ। ਤੇ ਉਹ ਕਹਿੰਦਾ ਕੋਈ ਨਹੀਂ ਵੇਖਾਂਗੇ। ਤੇ ਉਸ ਤੋਂ ਬਾਅਦ ਇਹ ਅਗਲੇ ਦਿਨ ਇਹ ਮ- ਮੰਦਰੋਂ ਮੱਥਾ ਟੇਕ ਕੇ ਆਉਂਦਿਆ ਸੀ ਰਾਤ ਨੂੰ ਤੇ ਰੋਹਿਤ ਨੇ, ਰਾਹੁਲ ਨੇ, ਸੋਰੀ ਰਾਹੁਲ ਨੇ ਤੇ ਕੁਝ ਮੁੰਡੇ ਹੋਰ ਸੀ ਇਹਦੇ ਨਾਲ, ਇਹਨੂੰ ਇਹਨੇ ਆ- ਇਹਦੇ ਘਰ ਦੇ ਬਾਹਰ ਤਿੰਨ ਸੌ ਇਕਾਨਵੇਂ ਨੰਬਰ ਕੋਠੀ ਦੇ ਬਾਹਰ ਰੋਕਿਆ, ਧੱਕੇ ਨਾਲ ਰੋਕ ਕੇ ਤੇ ਇਹਦੇ ਚਪੇੜਾਂ ਚੂੜਾ ਮਾਰਨੀ ਸ਼ੁਰੂ ਕਰ ਦਿੱਤੇ, ਧਮਕੀਆਂ ਦੇਣੀ ਸ਼ੁਰੂ ਕਰਤੀਆਂ ਕਿ ਜਿੱਥੋਂ ਛੱਲਾ ਤੇ ਮਿਲਦਾ ਤੇ ਲੱਲਾ, ਤੇਰੇ ਤਾਏ ਭਤੀਜੇ ਵਗੈਰਾ ਕੋਈ ਵੀ ਜਿਹੜੇ ਹੈਗੇ ਨੇ, ਉਸ ਉਹਨਾਂ ਦੇ ਦਮ ਹੈਗਾ ਤੇ ਆ ਕੇ ਸਾਡੇ ਕੋਲ ਛੱਲਾ ਲੈ ਲੈਣ। ਹਾਂਜੀ ਹਾਂਜੀ, ਛੱਲੇ ਕਰਕੇ ਚੱਲੀਆਂ ਜੀ। ਉਹ ਸਾ- ਸਾਰਾ ਪਰਿਵਾਰ ਮੌਜੂਦ ਸੀ ਜੀ। ਉਸੇ ਬਾਬਤ ਹੀ ਇਹਨਾਂ ਨੂੰ ਜਾ ਕੇ ਲਾਂਭਾ ਦਿੱਤਾ ਸੀ ਕਿੱਦਾਂ ਤੇਰੇ ਭਤੀਜੇ ਨੇ ਜਾਂ ਕੁਝ ਕੀਤਾ ਵਾ। ਉਸੇ ਚੱਕਰ ਦੇ ਵਿੱਚ ਹੀ ਇਹਨੂੰ ਅੱਜ ਬੁਲਾਇਆ ਸੀਗਾ ਤੇ ਇਹ ਮਗਰੋਂ ਮੁੰਡੇ ਲੈ ਕੇ ਆਏ ਤੇ ਮੁੰਡਿਆਂ ਨੇ ਆਂਦੇ ਹੀ, ਮੁੰਡੇ ਵੀਹ ਪੰਜੀ ਹੈਗੇ ਸੀਗੇ ਇਹਨਾਂ ਨਾਲ।
ਹਾਂਜੀ ਹਾਂਜੀ ਹੈਗੀ, ਗਲੀ 'ਚ ਹੈਗੀਆਂ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਬਸ ਦੇਣ ਲੱਗਿਆ ਜੀ ਉਹ, ਕਿਉਂਕਿ ਇਹ ਜੇ ਐਕਚੁਅਲੀ ਨਾ ਪੁਲਿਸ ਨੂੰ ਇਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਕਿ ਜਿਹੜੇ ਕ੍ਰਿਮੀਨਲ ਬੰਦੇ ਨਾ ਆਲਮੋਸਟ ਹੈਗੇ ਨੇ, ਜੋ ਇਹ ਚੀਜ਼ਾਂ ਕਰਦੇ ਨੇ, ਆਲਮੋਸਟ ਦੇਖੋ ਕ੍ਰਾਈਮ ਤੇ ਵੱਧ ਵੱਧ- ਵੱਧਦਾ ਹੀ ਜਾ ਰਿਹਾ, ਲੇਕਿਨ ਕੋਈ ਲਗਾਮ ਇਹਨਾਂ ਤੇ ਪ੍ਰੋਪਰ ਨਹੀਂ ਲੱਗਦੀ।
ਕਿਸੇ ਤੇ ਕੋਈ ਸੱਟ ਫੇਟ ਲੱਗੀ ਹੋਵੇ?
ਸੱਟ ਲੱਗੀ ਹੈ ਇੱਕ ਮੇਰੇ ਇਹ ਮੇਰੀ ਲੱਤ ਤੇ ਲੱਗੀ ਹੈ ਤੇ ਛੋਟੇ ਦੇ ਹੱਥ ਤੇ ਇੱਟ ਵੱਜੀ ਹੈ ਤੇ ਸਾਡੇ ਘਰ ਦੇ ਉੱਤੇ ਸ਼ੀਸ਼ੇ ਸ਼ੂਸ਼ੇ ਟੁੱਟੇ ਨੇ।
ਛੱਲਾ ਸੀ, ਛੱਲਾ ਚਾਂਦੀ ਦਾ ਕਿ ਉਸ ਤੋਂ ਨੋਰਮਲ?
ਨਹੀਂ, ਬਾਈਕ ਦਾ ਛੱਲਾ ਸੀ ਕੋਈ ਨਵਾਂ ਲਿਆ ਸੀ ਛੋਟਾ ਬਣਵਾ ਕੇ ਸਪੈਸ਼ਲ, ਉਹ ਛੱਲਾ ਸੀਗਾ।
ਛੱਲੇ ਤੋਂ ਹੀ?
ਮੇਨ ਛੱਲੇ ਤੋਂ ਹੀ ਹੋਈ ਸੀ।
ਮੋਟਰਸਾਈਕਲ ਦੇ ਛੱਲੇ ਤੋਂ ਮਤਲਬ ਕਿ ਲੜਾਈ ਇੰਨੀ ਕਿ ਵੱਧ ਗਈ ਕਿ ਘਰੇ ਆ ਕੇ ਇੱਟਾਂ ਚਲਾ ਟੋਟਲ ਕਿੰਨੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਇੱਟਾਂ ਚਲਾਈਆਂ?
ਇੱਟਾਂ ਚਲਾਤੀਆਂ ਜੀ। ਇਹ ਵੀਹ ਪੰਜੀ ਤੋਂ ਪਲੱਸ ਹੀ ਹੋਣੇ, ਨੀਅਰ ਅਬਾਊਟ ਵੀਹ ਪੰਜੀ ਤੇ ਹੈ ਹੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜਿਨ੍ਹਾਂ?
ਇਹ ਮ- ਮਰਜੀ ਮਹੱਲੇ ਦੇ ਏਕਤਾ ਨਗਰ ਦੇ ਕੁਝ ਮੁੰਡੇ ਨੇ ਤੇ ਕੁਝ ਬਾਹਰੋਂ ਵੀ ਲਿਆਂਦੇ ਇਹਨਾਂ ਨੇ, ਉਹ ਗੋਦਾਮ ਮਹੱਲਿਓਂ ਇੱਧਰੋਂ ਉੱਧਰੋਂ। ਬਾਕੀ ਇਹ ਧਮਕੀਆਂ ਧਮਕੀਆਂ ਦਿੰਦੇ ਨੇ, ਗਾਂਹ ਵੇਖਣਾ ਵਾ। ਅਗਰ ਇਸ ਦੌਰਾਨ ਮੈਂ ਕਿਹਾ ਕਿ ਸਾਡੇ ਪਰਿਵਾਰ ਨੂੰ ਜਾਂ ਸਾਨੂੰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਜਿਹੜੇ ਬੰਦੇ ਆਏ ਇਹਨਾਂ ਦੀ ਰਿਸਪੌਂਸਿਬਿਲਟੀ ਸਾਰੀ ਹੋਏਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਇਹ ਕਰਦੇ ਆ ਕਿ ਇੱਕ ਇੱਕ ਇਹਨਾਂ ਦਾ ਬਾਇਓਡਾਟਾ ਬਣਾਇਆ, ਜਿਹੜੇ ਕ੍ਰਿਮੀਨਲ ਬੰਦੇ ਨੇ ਬਾਹਰ ਤੁਰੇ ਫਿਰਦੇ ਨੇ, ਇਹਨਾਂ ਨੂੰ ਚੁੱਕ ਕੇ ਅੰਦਰ ਸੁੱਟਣ। ਇਹ ਕੁਝ ਲੀਡਰਾਂ ਦਾ ਵੀ ਇਹਨਾਂ ਮਗਰ ਹੱਥ ਹੈਗਾ ਜਿਹੜੇ ਕਿ ਇਹਨਾਂ ਨੂੰ ਸਪੋਰਟ ਕਰਦੇ ਨੇ। ਇਹਦੇ ਤੇ ਹੁਣ ਗਾਂਹ ਵੇਖਾਂਗੇ ਕਿ ਕਾਨੂੰਨ ਕੀ ਬਣਵਾਉਂਦੇ ਆ, ਗਾਂਹ ਵਾਸਤੇ ਤੁਰਾਂਗੇ, ਸਰਕਾਰ ਨੂੰ ਲਿਖਦੇ ਆ ਕਿ ਇਹਨਾਂ ਦੇ ਕਾਨੂੰਨ ਬਣਾਇਆ ਜੋ ਕਿ ਆਹ ਦੇ ਆਏ ਦਿਨ ਆਏ ਦਿਨ ਅਣਪਛਾਤੇ ਬੰਦਿਆਂ ਨੂੰ ਧਮਕੀਆਂ ਮਿਲਦੀਆਂ, ਆਏ ਦਿਨ ਅਣਪਛਾਤੇ ਬੰਦਿਆਂ ਦੇ ਕਤਲ ਹੁੰਦੇ ਨੇ, ਸ਼ਰੇਆਮ ਹੋ ਰਹੇ ਨੇ। ਇਹ ਜ਼ਿਆਦਾਤਰ ਜਿਹੜੇ ਕ੍ਰਿਮੀਨਲ ਐਕਟੀਵਿਟੀ 'ਚ ਬੰਦੇ ਸ਼ਾਮਲ ਹਨ, ਇਹਨਾਂ ਦਾ ਹੁਣ ਬਾਇਓਡਾਟਾ ਮੈਂ ਆਪ ਕਢਾਵਾਂਗਾ ਸਾਰਾ ਐਜ਼ ਪਰ ਲਾਅ।
ਕੀ ਨਾਮ ਹੈ?
ਮੇਰਾ ਨਾਮ ਭਾਜੀ ਮੁਕੇਸ਼ ਕੁਮਾਰ ਭਾਜੀ ਮੈਂ ਇਸ ਤੇ ਸੀ ਬਲੋਕ 'ਚ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਜੀ? ਤੇ ਕੀ ਹੋਇਆ ਕੀ ਸੀ ਅੱਜ?
ਭਾਜੀ ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਨੂੰ ਦੋ ਦਿਨ ਮੈਂ ਪਹਿਲੋਂ ਮੈਂ- ਮੈਂ ਗਿਆ ਸੀ ਬਾਹਰ, ਮੈਰੀ ਤੇ ਗਿਆ ਸੀ, ਤੇ ਉੱਥੋਂ ਦੋ ਦਿਨ ਇਹਨਾਂ ਨੇ ਪਹਿਲਾਂ ਇਹਦਾ ਛੱਲਾ ਲਾ ਲਿਆ ਸੀਗਾ ਤੇ ਸਾਨੂੰ ਤੇ ਪਤਾ ਨਹੀਂ ਨਾ ਇਹਨੇ ਦੱਸਿਆ ਤੇ ਦੋ ਸਾਨੂੰ ਤਾਂ ਦੱਸਿਆ ਨਹੀਂ। ਬਾਅਦ ਚ ਇਹਨੇ ਦੋ ਦਿਨ ਲਾ ਲਿਆ ਤੇ ਦੂਸਰੇ ਦਿਨ ਭਾਜੀ ਇਹਨੂੰ ਫਿਰ ਰਾਹ 'ਚ ਖਿਲਾਰ ਕੇ ਤੇ ਇਹਨੂੰ ਮਤਲਬ ਕਿ ਕੁੱਟਿਆ ਕੱਟਿਆ, ਚਪੇੜਾ ਚਪੜਾ ਮਾਰੀਆਂ।
ਦੀ ਉਮਰ ਕਿੰਨੀ ਕੁ ਹੈਗੀ ਜਿਹਦੇ ਕੋਲ ਚੌਦਾਂ ਸਾਲ ਦੇ?
ਇਹ ਚੌਦਾਂ ਸਾਲ ਦਾ। ਹਾਂਜੀ, ਤੇਰਾਂ।
ਛੱਲਾ ਖੋਲਿਆ?
ਹਾਂਜੀ।
ਉਹ ਛੱਲੇ ਤੋਂ ਇਹ ਲੜਾਈ ਇੰਨੀ ਕਿ ਵੱਧ ਗਈ ਕਿ ਘਰੇ ਆ ਕੇ?
ਹਾਂਜੀ ਹਾਂਜੀ, ਤੇ ਉਹ ਕਹਿੰਦਾ ਤੁਹਾਨੂੰ ਤਾਏ ਚਾਚੇ ਜਿੰਨੇ ਵੀ ਤੁਸੀਂ ਲੈਣੇ ਲੈ ਆਓ, ਤੁਹਾਨੂੰ ਵੇਖ ਲਾਂ, ਇਕੱਲੇ ਇਕੱਲੇ ਨੂੰ ਵੇਖਾਂਗੇ ਤੁਹਾਨੂੰ।
ਹੁਣ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਥਾਣੇ?
ਇਹ ਕੰਪਲੇਂਟ ਦੇਣ ਚੱਲੇ ਬਸ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਬਾਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੇ ਘਰ ਇੱਟਾਂ ਸ਼ੀਸ਼ੇ ਤੋੜੇ, ਸੱਟਾਂ ਲਾਈਆਂ ਇਹਨਾਂ ਨੇ।
ਬੰਦਿਆਂ ਕੋਲ ਕੋਈ ਇੱਕ ਪੈਦਲ ਸੀ ਬਾਈਕ ਵਗੈਰਾ ਤੇ?
ਬਾਈਕਾਂ ਤੇ ਵੀ ਆਏ ਜੇ, ਹਥਿਆਰ ਨਾਲ ਲੈ ਕੇ ਆਏ ਸੀਗੇ।
ਤੇ ਜਿਹੜੀਆਂ ਇੱਟਾਂ ਵਗੈਰਾ ਉਹ ਇੱਥੋਂ ਹੀ ਇਹਨਾਂ ਨੇ ਕੀਤੀਆਂ ਕਿ?
ਇਹ ਪਿੱਛੋਂ ਨਾਲ ਲੈ ਕੇ ਵੀ ਆਏ ਆ ਤੇ ਇਹਨਾਂ ਨੇ ਕੋਠੇ ਤੇ ਵੀ ਭਰਾਈਆਂ ਆਪਣੇ ਆਪਣੇ। ਇਹਨਾਂ ਨੇ ਪਹਿਲੇ ਸਮਾਨ ਇਕੱਠਾ ਕੀਤਾ ਦਾ ਸੀ, ਕਿਉਂਕਿ ਪ- ਇੰਨੀਆਂ ਇੱਟਾਂ ਕੌਣ ਇਕੱਠੀਆਂ ਕਰਕੇ ਰੱਖਦਾ ਘਰ?
ਜੀ ਸਰ, ਜਿਹੜਾ ਇੱਕ ਈਸਟ ਮੋਹਨ ਦੇ ਨਗਰ ਵਿੱਚ ਜਿਹੜਾ ਝਗੜਾ ਆਇਆ, ਕੀ ਮਾਮਲਾ ਹੈਗਾ?
ਇਹਦੇ 'ਚ ਹੁਣੇ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ। ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ। ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਸਰ, ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਹੈ?
ਨਹੀਂ, ਸੱਟ ਬਾਰੇ ਅਜੇ ਕੋਈ ਜਾਣਕਾਰੀ ਨਹੀਂ।